ਚੋਣ ਮੁਹਿੰਮ ਦਾ ਆਖਿਰ ਹੈ, ਰੋਡ ਸ਼ੋਅ ਆਖਿਰ ਤੇ ਕੱਢਿਆ ਜਾ ਰਿਹਾ। ਪੰਜ ਵਜੇ ਕੰਪੇਨ ਖਤਮ ਹੋਣੀ ਹੈ, ਡੇਢ ਘੰਟਾ ਰਹਿ ਗਿਆ। ਹੁਣ ਸਾਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਅਸੀਂ ਲੋਕਾਂ ਦੇ ਵਿੱਚ ਜਾ ਚਲੇ ਜਾਈਏ, ਜੋ ਆਖਰੀ ਮੈਸੇਜ ਦੇਣਾ ਉਹ ਦੇ ਲਈਏ। ਤੁਹਾਡੇ ਰਾਹੀਂ ਇਹੀ ਮੈਸੇਜ ਹੈ, ਜਿੰਨੀ ਮਰਜ਼ੀ ਸਰਕਾਰ ਤਸ਼ੱਦਦ ਕਰ ਲੇ, ਸਾਡੇ ਵਰਕਰਾਂ ਤੇ ਕਰ ਲੇ, ਮੇਰੀ ਲੋਕਾਂ ਨੂੰ ਅਪੀਲ ਹੈ ਪਰਸੋਂ ਨੂੰ ਵੱਧ ਚੜ੍ਹ ਕੇ ਨਿਕਲੋ, ਇਸ ਸਰਕਾਰ ਨੂੰ ਮੂੰਹ ਤੋੜ ਜਵਾਬ ਦਿਓ। ਇਹਨਾਂ ਨੇ ਤਿੰਨ ਸਾਲ, ਸਵਾ ਤਿੰਨ ਸਾਲ ਦੀ ਜੋ ਕਾਰਗੁਜ਼ਾਰੀ ਹੈ ਉਹਦੇ ਤੇ ਮੋਹਰ ਲਗਾਓ, ਆਪਣੀ ਨਾਖੁਸ਼ੀ ਜ਼ਾਹਰ ਕਰੋ ਔਰ ਇਹੋ ਜਿਹਾ ਬੰਦਾ ਚੁਣੋ ਜਿਹੜਾ ਅਗਲੇ ਦੋ ਅਗਲੇ ਜਿਹੜਾ ਡੇਢ ਦੋ ਪੌਣੇ ਦੋ ਸਾਲ ਬਚੇ ਹੈ ਉਹਦੇ 'ਚ ਤੁਹਾਡੇ ਹੱਕਾਂ ਦੀ ਰਾਖੀ ਕਰ ਸਕੇ।
ਅੱਜ ਜਿਹੜੀ ਰੋਡ ਸ਼ੋਅ ਕੱਢਿਆ ਜਾ ਰਿਹਾ ਭਾਰਤ,
ਤਿੰਨ ਦਿਨ ਹੋ ਗਏ ਐ, ਕੇਜਰੀਵਾਲ ਤੇ ਭਗਵੰਤ ਮਾਨ ਆਪਸ 'ਚ ਲੜ ਕੇ ਇੱਥੋਂ ਭੱਜ ਗਏ ਐ। ਭਗਵੰਤ ਮਾਨ ਬਿਮਾਰੀ ਦਾ ਬਹਾਨਾ ਕਰਕੇ ਪੈ ਗਿਆ, ਕੇਜਰੀਵਾਲ ਗੁਜਰਾਤ ਦਾ ਬਹਾਨਾ ਕਰਕੇ ਭੱਜ ਗਿਆ। ਲਾਵਾਰਿਸ ਛੱਡ ਦਿੱਤਾ ਇਹਨਾਂ ਨੇ ਆਪਣਾ ਉਮੀਦਵਾਰ ਤੇ ਕਾਂਗਰਸ ਪਾਰਟੀ ਵੱਡੇ ਮਾਰਜਨ ਦੇ ਨਾਲ ਇੱਥੇ ਜਿੱਤ ਰਹੀ ਹੈ। ਦੁਨੀਆ ਭਰ ਦਾ ਹਜੂਮ ਅੱਜ ਇਕੱਠਾ ਹੋ ਕੇ ਭਾਰਤ ਭੂਸ਼ਣ ਆਸ਼ੂ ਨਾਲ ਚੱਲ ਰਿਹਾ।
ਚੰਨੀ ਸਾਹਿਬ, ਅੱਜ ਰੇਡ ਵੀ ਹੋਈ ਆ, ਕਾਂਗਰਸ ਵਰਕਰ ਆਏ ਘਰਾਂ ਤੇ, ਮਮਤਾ ਆਸ਼ੂ ਮੌਕੇ ਤੇ ਪਹੁੰਚੇ ਨੇ, ਪੁਲਿਸ ਰੇਡ ਕਰ ਰਹੀ ਕਾਂਗਰਸ ਵਰਕਰਾਂ ਤੇ।
ਧੰਨਵਾਦ। ਪੁਲਿਸ ਥਾਂ ਥਾਂ ਤੇ ਕਾਂਗਰਸੀ ਵਰਕਰਾਂ ਤੇ ਰੇਡ ਕਰ ਰਹੀ ਹੈ, ਉਹਨਾਂ ਦੇ ਘਰ ਦੇ ਫੋਲਾ ਫੋਲੀ ਹੋ ਰਹੀ ਹੈ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਸਮਾਨ ਵੰਡਿਆ ਜਾ ਰਿਹਾ, ਲਾਲਚ ਦਿੱਤਾ ਜਾ ਰਿਹਾ, ਪੈਸੇ ਵੰਡੇ ਜਾ ਰਹੇ, ਲੇਕਿਨ ਫਿਰ ਵੀ ਇਸ ਤੋਂ ਉੱਪਰ ਹੋ ਕੇ ਹਲਕਾ ਵੈਸਟ ਦੇ ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇਹਨਾਂ ਨੂੰ ਭਜਾ ਰਹੇ ਆ। ਲੜ ਕੇ ਲੁਧਿਆਣਾ ਛੱਡ ਕੇ ਭੱਜ ਗਏ ਆ। ਭਗਵੰਤ ਮਾਨ ਨੇ ਬਿਮਾਰੀ ਦਾ ਬਹਾਨਾ ਕਰ ਲਿਆ ਤੇ ਕੇਜਰੀਵਾਲ ਗੁਜਰਾਤ ਦਾ ਬਹਾਨਾ ਕਰਕੇ ਇੱਥੋਂ ਲਾਵਾਰਸ ਛੱਡ ਕੇ ਆਪਣੇ ਕੈਂਡੀਡੇਟ ਨੂੰ ਭੱਜ ਗਏ ਹੈ। ਹੁਣ ਉਹ ਮਿੰਨਤਾਂ ਮੁੰਨਤਾਂ ਕਰਕੇ ਸਿਸੋਦੀਆ ਨੂੰ ਲੈ ਕੇ ਆਏ ਹੈ ਤੇ ਇਹ ਅਖਲਾਕੀ ਤੌਰ ਤੇ ਤੇ ਪਬਲਿਕ ਦੇ ਤੌਰ ਤੇ ਬੁਰੀ ਤਰ੍ਹਾਂ ਹਾਰ ਚੁੱਕੇ ਹੈ। ਰਿਜ਼ਲਟ ਤੇਈ ਤਰੀਕ ਨੂੰ ਆ ਜਾਏਗਾ।
ਚਲੋ ਜੀ।